ਪੰਜਾਬ ਦੇ ਸਾਰੇ ਪੁਲਿਸ ਥਾਣਿਆਂ ਤੋਂ ਹਟਣਗੇ ਚੋਰੀ ਅਤੇ ਲਵਾਰਿਸ ਵਾਹਨ। ਦੱਸ ਦਈਏ ਕਿ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਜਨਹਿਤ ਜਾਚਿਕਾ ਦੀ ਸੁਣਵਾਈ ਕਰਦੇ ਹੋਏ ਪੰਜਾਬ ਡੀਜੀਪੀ ਨੂੰ ਨਿਰਦੇਸ਼ ਜਾਰੀ ਕੀਤੇ ਹਨ। ਇਹਨਾਂ ਨਿਰਦੇਸ਼ਾਂ ਦੇ ਵਿੱਚ ਹੁਣ 90 ਦਿਨਾਂ ਦੇ ਅੰਦਰ ਅੰਦਰ ਪੰਜਾਬ ਦੇ ਸਾਰੇ ਥਾਣਿਆਂ ਦੇ ਵਿੱਚੋਂ ਚੋਰੀ ਅਤੇ ਲਵਾਰਿਸ ਵਾਹਨਾਂ ਨੂੰ ਹਟਾਇਆ ਜਾਵੇਗਾ। ਦੱਸ ਦਈਏ ਕਿ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਸੀ ਕਿ ਇਹਨਾਂ ਥਾਣਿਆਂ ਦੇ ਵਿੱਚ ਪਏ ਚੋਰੀ ਅਤੇ ਲਵਾਰਿਸ ਵਾਹਨਾਂ ਦੇ ਨਾਲ ਲਗਾਤਾਰ ਜਿਹੜੀ ਜਗ੍ਹਾ ਹੈ ਉਹ ਭਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਆਮ ਜਨਜੀਵਨ ਵੀ ਪ੍ਰਭਾਵਿਤ ਹੁੰਦਾ ਹੈ ਔਰ ਬਹੁਤ ਸਾਰੀ ਜਗ੍ਹਾ ਜਿਹੜੀ ਹੈ ਇਹ ਲਵਾਰਿਸ ਅਤੇ ਚੋਰੀ ਦੇ ਵਾਹਨਾਂ ਨੇ ਘੇਰੀ ਹੋਈ ਹੈ, ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿੱਤਾ ਗਿਆ ਹੈ ਕਿ 90 ਦਿਨਾਂ ਦੇ ਅੰਦਰ ਅੰਦਰ ਇਹਨਾਂ ਵਾਹਨਾਂ ਨੂੰ ਹਟਾਇਆ ਜਾਵੇਗਾ। ਦੱਸ ਦਈਏ ਕਿ ਮੋਟਰ ਵਹੀਕਲ ਸਕ੍ਰੈਪਿੰਗ ਨਿਯਮ ਦੇ ਤਹਿਤ ਇਹਨਾਂ ਵਾਹਨਾਂ ਨੂੰ ਹਟਾਇਆ ਜਾਵੇਗਾ, ਕਿਉਂਕਿ ਦੇਖਿਆ ਜਾਵੇ ਤਾਂ ਪਿਛਲੇ ਲੰਬੇ ਸਮੇਂ ਤੋਂ ਲਵਾਰਿਸ ਅਤੇ ਚੋਰੀ ਦੇ ਵਾਹਨ ਪੰਜਾਬ ਦੇ ਸਾਰੇ ਥਾਣਿਆਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜਿਸ ਤੋਂ ਬਾਅਦ ਇਹ ਵਾਹਨ ਗਲ ਸੜ ਜਾਂਦੇ ਨੇ ਤਾਂ ਇਹਨਾਂ ਦੀ ਪਹਿਚਾਣ ਵੀ ਨਹੀਂ ਹੁੰਦੀ ਅਤੇ ਗਲਣ ਸੜਨ ਦੇ ਨਾਲ ਕਈ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਡਰ ਜਿਹੜਾ ਹੈ ਉਹ ਲੱਗਾ ਰਹਿੰਦਾ ਹੈ। ਜਿਸ ਤੋਂ ਬਾਅਦ ਹੁਣ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਇਹ ਮਾਮਲੇ ਦੀ ਸੁਣਵਾਈ ਕਰਦੇ ਹੋਏ, ਜਨਹਿਤ ਜਾਚਿਕਾ ਤੇ ਸੁਣਵਾਈ ਕਰਦੇ ਹੋਏ ਇਸ ਮਾਮਲੇ ਤੇ ਨਿਰਦੇਸ਼ ਜਾਰੀ ਕੀਤੇ ਨੇ ਪੰਜਾਬ ਦੇ ਡੀਜੀਪੀ ਨੂੰ, ਜਿਸ ਦੇ ਵਿੱਚ 90 ਦਿਨਾਂ ਦੇ ਅੰਦਰ ਅੰਦਰ ਹੁਣ ਪੰਜਾਬ ਦੇ ਸਾਰੇ ਥਾਣਿਆਂ ਦੇ ਵਿੱਚ ਜਿੱਥੇ ਵੀ ਕਿਤੇ ਲਵਾਰਿਸ ਅਤੇ ਚੋਰੀ ਦੇ ਵਾਹਨ ਲੱਗੇ ਹੋਏ ਹਨ, ਉਹਨਾਂ ਨੂੰ ਹਟਾਇਆ ਜਾਵੇਗਾ। ਦੱਸ ਦਈਏ ਕਿ ਇਹਨਾਂ ਵਾਹਨਾਂ ਦੇ ਪਿਛਲੇ ਲੰਬੇ ਸਮੇਂ ਤੋਂ ਥਾਣਿਆਂ ਦੇ ਵਿੱਚ ਲੱਗਣ ਕਾਰਨ ਵਾਹਨ ਮਾਲਿਕ ਨੂੰ ਵੀ ਆਪਣੇ ਜਿਹੜੇ ਵਾਹਨ ਸੀ ਉਹਨਾਂ ਦੀ ਪਹਿਚਾਣ ਜਿਹੜੀ ਸੀ ਕਰਨੀ ਬਹੁਤ ਮੁਸ਼ਕਿਲ ਹੋ ਰਹੀ ਸੀ ਅਤੇ ਚੋਰੀ ਦੇ ਵਾਹਨ ਲਗਾਤਾਰ ਜਿਹੜੇ ਸੀ ਖਰਾਬ ਹੋ ਰਹੇ ਸੀ, ਜਿਸ ਤੋਂ ਬਾਅਦ ਹੁਣ ਫੈਸਲਾ ਲਿੱਤਾ ਗਿਆ ਹੈ ਕਿ ਮੋਟਰ ਵਹੀਕਲ ਸਕ੍ਰੈਪਿੰਗ ਨਿਯਮ ਦੇ ਤਹਿਤ ਇਹਨਾਂ ਵਾਹਨਾਂ ਨੂੰ ਹਟਾਇਆ ਜਾਵੇਗਾ ਔਰ ਜਲਦ ਤੋਂ ਜਲਦ, ਯਾਨੀ ਕਿ 90 ਦਿਨਾਂ ਦੇ ਅੰਦਰ ਅੰਦਰ ਪੰਜਾਬ ਦੇ ਸਾਰੇ ਥਾਣੇ ਜਿਹੜੇ ਨੇ ਉਹਨਾਂ ਦੇ ਵਿੱਚੋਂ ਵਾਹਨ ਜਿਹੜੇ ਨੇ ਲਵਾਰਿਸ ਅਤੇ ਚੋਰੀ ਦੇ ਵਾਹਨ ਉਹ ਸਾਫ਼ ਕਰ ਦਿੱਤੇ ਜਾਣਗੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਪੰਜਾਬ ਦੇ ਥਾਣਿਆਂ ਦੀ ਗੱਲ ਕੀਤੀ ਜਾਵੇ ਤਾਂ ਥਾਣਿਆਂ ਦੇ ਬਾਹਰ ਦੇਖਿਆ ਜਾਂਦਾ ਹੈ ਕਿ ਲਗਾਤਾਰ ਕਿੰਨੇ ਸਾਰੇ ਵਾਹਨ ਲੱਗੇ ਹੁੰਦੇ ਨੇ, ਜੋ ਕਿ ਥਾਣਿਆਂ ਦੀ ਦਿੱਖ ਨੂੰ ਤਾਂ ਖਰਾਬ ਕਰਦੇ ਹੀ ਨੇ, ਇਸ ਦੇ ਨਾਲ ਜਿਹੜਾ ਹੈ ਆਮ ਜਨਜੀਵਨ ਵੀ ਜਿਹੜਾ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਜਾਮ ਦੀ ਸਮੱਸਿਆ ਲੱਗ ਜਾਂਦੀ ਹੈ ਔਰ ਇਸ ਦੇ ਨਾਲ ਜਗ੍ਹਾ ਜਿਹੜੀ ਸੀ ਬਹੁਤ ਸਾਰੀ ਘੇਰੀ ਹੋਈ ਸੀ, ਕਿਉਂਕਿ ਲਗਾਤਾਰ ਇਹ ਵਾਹਨ ਚੋਰੀ ਦੇ ਹੁੰਦੇ ਨੇ ਜਾਂ ਫਿਰ ਲਵਾਰਿਸ ਹੁੰਦੇ ਨੇ, ਜਿਸ ਦੇ ਨਾਲ ਇਹ ਕਿਸੇ ਵੀ ਤਰ੍ਹਾਂ ਦੀ ਯੂਜ਼ ਦੇ ਵਿੱਚ ਨਹੀਂ ਆਉਂਦੇ, ਇਸ ਨੂੰ ਕੋਈ ਵੀ ਯੂਜ਼ ਨਹੀਂ ਕਰਦਾ। ਜਿਸ ਤੋਂ ਬਾਅਦ ਹੁਣ ਫੈਸਲਾ ਲਿੱਤਾ ਗਿਆ ਕਿ ਅਗਰ ਕਿਸੇ ਮਾਲਿਕ ਦਾ ਕੋਈ ਵਾਹਨ ਇੱਥੇ ਆਉਂਦਾ ਹੈ ਤਾਂ ਉਸ ਦੀ ਪਹਿਚਾਣ ਕਰਾ ਕੇ ਉਸ ਨੂੰ ਨਿਯਮਾਂ ਦੇ ਤਹਿਤ ਉਸ ਨੂੰ ਵਾਪਸ ਕਰ ਦਿੱਤਾ ਜਾਵੇ, ਜਾਂ ਫਿਰ ਅਗਰ ਕੋਈ ਚੋਰੀ ਦਾ ਵਾਹਨ ਹੈ ਜਾਂ ਫਿਰ ਉਹ ਵਾਹਨ ਕਿਸੇ ਵੀ ਯੂਜ਼ ਦੇ ਵਿੱਚ ਨਹੀਂ ਆਉਂਦਾ ਤਾਂ ਉਸ ਨੂੰ ਮੋਟਰ ਵਹੀਕਲ ਸਕ੍ਰੈਪਿੰਗ ਨਿਯਮ ਦੇ ਤਹਿਤ ਹਟਾਇਆ ਜਾਵੇ। ਤਾਂ ਹੁਣ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਸਾਰੇ ਹੀ ਥਾਣਿਆਂ ਦੇ ਵਿੱਚੋਂ ਇਹ ਵਾਹਨ ਜਿਹੜੇ ਨੇ ਹਟਾਏ ਜਾਣਗੇ। ਲਗਾਤਾਰ ਦੇਖਿਆ ਜਾਂਦਾ ਹੈ ਕਿ ਥਾਣਿਆਂ ਦੇ ਆਸ-ਪਾਸ ਜਿਹੜੇ ਨੇ ਚੋਰੀ ਦੇ ਵਾਹਨ ਜਿਹੜੇ ਨੇ ਲੱਗੇ ਹੁੰਦੇ ਨੇ, ਤਾਂ ਇੱਕ ਨਿਰਦੇਸ਼ ਜਿਹੜਾ ਹੈ ਪੰਜਾਬ ਦੇ ਡੀਜੀਪੀ ਨੂੰ ਜਾਰੀ ਕੀਤਾ ਗਿਆ ਹੈ, ਜਿਸ ਦੇ ਨਾਲ ਹੁਣ 90 ਦਿਨਾਂ ਦੇ ਅੰਦਰ ਅੰਦਰ ਪੰਜਾਬ ਦੇ ਸਾਰੇ ਥਾਣਿਆਂ ਦੇ ਵਿੱਚੋਂ ਵਾਹਨ, ਯਾਨੀ ਕਿ ਚੋਰੀ ਅਤੇ ਲਵਾਰਿਸ ਵਾਹਨ ਹਟਾਏ ਜਾਣਗੇ।
ਰੀਸੈਂਟਲੀ ਨਿਊਜ਼ I C under the orders of Honourable Punjab and Haryana High Court, ਜਿਹੜੇ ਵੀ ਵਹੀਕਲਸ ਐਂਡ ਐਵਰੀਥਿੰਗ ਜਿਹੜੇ ਖੜੇ ਹੈ ਪੁਲਿਸ ਸਟੇਸ਼ਨ ਦੇ ਵਿੱਚ, ਕਾਫੀ ਜਗ੍ਹਾ ਘੇਰਦੇ ਹੈਗੇ, ਉਹਨਾਂ ਨੂੰ ਡਿਸਪੋਜ਼ ਆਫ ਕੀਤਾ ਜਾਏ in proper given time frame ਦੇ ਵਿੱਚ, ਜੋ ਕਿ ਇੱਕ welcome step ਹੈ। ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਕਾਫੀ ਲੋਡ ਹੈਗਾ ਵੀ ਕਾਫੀ, ਕਿਉਂਕਿ judicial process is a very cumbersome process। ਜਦੋਂ ਕਦੀ ਅਸੀਂ ਰਿਕਵਰੀ ਜਾਂ ਮਤਲਬ ਵਾਪਸ ਕਰਨੇ ਹੁੰਦੇ ਆ, ਕਈ ਵਾਰ ਕੋਈ ਉਹਨਾਂ ਦਾ ਵਾਰਿਸ ਨਹੀਂ ਮਿਲਦਾ, ਉਸ ਚੀਜ਼ ਨੂੰ ਆਕਸ਼ਨ ਕਰਨੇ ਹੁੰਦੇ ਆ, that goes through the DC proper channel, DC ਸਾਹਿਬ ਵੱਲੋਂ ਦੀ ਹੁੰਦੀ ਹੈ ਆਕਸ਼ਨ ਹੁੰਦੀ ਵਗੈਰਾ, ਉਹ ਇੱਕ ਕੰਬਰਸਮ ਪ੍ਰੋਸੈਸ ਹੋ ਜਾਂਦਾ। I think this would act as a push, ਜਿਹਦੇ ਨਾਲ ਕਿ ਸਾਨੂੰ ਹੈਲਪ ਮਿਲੇਗੀ ਕਿ ਅਸੀਂ ਵੱਧ ਤੋਂ ਵੱਧ ਵਹੀਕਲਸ ਨੂੰ ਜਿਹੜੇ ਹੈ ਉਹ ਡਿਸਪੋਜ਼ ਕਰ ਸਕੀਏ।
ਤਾਂ ਸਰ, ਕਿੰਨੇ ਕੁ ਵਹੀਕਲ ਜਿਹੜੇ ਥਾਣੇ ਦੇ ਵਿੱਚ ਲੱਗੇ ਹੋਏ ਨੇ, ਕਿੰਨਾ ਸਮਾਂ ਹੋ ਚੁੱਕਾ ਜੀ ਇਹਨਾਂ ਨੂੰ?
It depends upon ਜੀ, police station to police station vary ਕਰਦਾ ਹੈ। ਥਰੂ ਆਊਟ ਦਾ ਪੰਜਾਬ ਆਰਡਰ ਹੈ, ਡਿਫਰੈਂਟ ਲੋਡ ਦੇ ਅਕੋਰਡਿੰਗ, ਡਿਫਰੈਂਟ ਪੁਲਿਸ ਸਟੇਸ਼ਨ ਦੇ ਅਕੋਰਡਿੰਗ ਡਿਫਰੈਂਟ ਲੋਡ ਹੈ ਉਹਨਾਂ ਦਾ, ਤੇ ਉਸ ਚੀਜ਼ ਨੂੰ ਮੱਦੇ ਰੱਖਦੇ ਹੋਏ ਡਿਫਰੈਂਟ ਕੁਆਂਟੀਟੀਜ਼ ਆਫ ਵਹੀਕਲਸ ਹੁੰਦੇ ਹਨ, ਬਟ ਕਾਫੀ ਲੋਡ ਇਹਦਾ ਹੁੰਦਾ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਮੋਟਰਸਾਈਕਲ ਲੈਣ ਵਾਸਤੇ ਕਿਉਂ ਨਹੀਂ ਆਉਂਦੇ? ਕਿਉਂਕਿ ਲਗਾਤਾਰ ਪੁਲਿਸ ਦੇ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਆ ਕੇ ਲੈ ਜਾਣ। ਕਾਰਨ ਕੀ ਸਮਝਦੇ ਹੋ ਜੀ?
ਵੇ ਕਾਫੀ ਸੋਸਾਇਟਲ ਰੀਜ਼ਨਸ ਹੁੰਦੇ ਆ, ਕਈ ਵਾਰ ਐਕਸੀਡੈਂਟ ਦੇ ਵਿੱਚ ਇਨਵੋਲਵਡ ਹੁੰਦੇ ਆ, ਫੈਮਿਲੀ ਮੈਂਬਰਸ ਉਸ ਚੀਜ਼ ਨੂੰ ਐ ਸਮਝਦੇ ਆ ਕਿ ਇੱਕ ਬੈਡ ਓਮਨ ਹੈ ਕਿ ਜਿਸ ਗੱਡੀ 'ਚ ਸਾਡੇ ਕੋਈ ਜੀ ਦੀ ਜਾਨ ਗਈ ਸੀ ਜਾਂ ਕੋਈ ਉਹ ਲੈਣ ਨਹੀਂ ਆਉਂਦਾ। ਅਦਰਵਾਈਜ਼ ਕਈ ਵਾਰੀ ਅਨਕਲੇਮਡ ਪ੍ਰਾਪਰਟੀਆਂ ਹੁੰਦੀਆਂ, ਕਈ ਵਾਰ ਕੋਰਟ ਦੀ ਉਹਨਾਂ ਨੂੰ ਸਪੁਰਦਾਰੀ ਦੇ ਵਿੱਚ ਟਾਈਮ ਲੱਗ ਜਾਂਦਾ, ਤਾਂ ਮਲਟੀਪਲ ਰੀਜ਼ਨਸ।
ਸਰ, ਜਿਹੜੇ ਗੈਂਗਸਟਰਾਂ ਦੇ
ਸਰ, ਜੇਕਰ ਅਸੀਂ ਗੱਲ ਕਰੀਏ ਕਿ ਬਹੁਤ ਸਾਰੇ ਚੋਰੀ ਦੇ ਮੋਟਰਸਾਈਕਲ ਜਿਹੜੇ ਆਉਂਦੇ ਨੇ, ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਦਾ ਮੋਟਰਸਾਈਕਲ ਹੈਗਾ ਕਿੱਥੇ ਹੈ ਜੀ।
ਨਹੀਂ, ਇੱਦਾਂ ਦੇ ਆਂਦੇ ਹੈਗੇ ਚੋਰੀ ਦੇ, ਬਟ ਉਹਦੇ ਚੈਸੀਸ ਨੂੰ ਵੈਰੀਫਾਈ ਕਰਕੇ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾਉਂਦੇ ਹਾਂ। ਕਈ ਤਾਂ ਆਕਸ਼ਨ ਹੋ ਜਾਂਦੇ ਆ, ਬਟ ਐਜ਼ I told ਕਿ ਥੋੜਾ ਕੰਬਰਸਮ ਪ੍ਰੋਸੈਸ ਹੋਣ ਕਰਕੇ ਉਹਨਾਂ ਤੋਂ ਪਰਸਨਲ ਸ਼ੋਰਿਟੀ ਲੋਕਾਂ ਦੀ ਮੰਗੀ ਜਾਂਦੀ ਹੈ, ਤਾਂ ਉਸ ਕਰਕੇ ਲੋਕ ਵੀ ਕਈ ਵਾਰ ਹਿਚਕਿਚਾਉਂਦੇ ਹੈਗੇ। ਜਿਸ ਚੀਜ਼ ਨੂੰ ਅਸੀਂ ਸਟ੍ਰੀਮਲਾਈਨ ਕਰ ਰਹੇ ਹੈਗੇ, ਤਾਂ I think this will help a lot ਕਿ ਸਾਰਾ
ਲੱਗਦਾ ਕਿ ਨਿਪਟਾਰਾ ਕਰਨ ਦੇ ਨਾਲ ਪੁਲਿਸ ਦਾ ਵੀ ਜਿਹੜੀ ਮੁਸ਼ਕਲ ਜਿਹੜੀ ਆ ਰਹੀ, ਕਿਉਂਕਿ ਰਾਸਤਾ ਹੀ ਨਹੀਂ ਹੁੰਦਾ ਜੀ ਅੰਦਰ ਆਉਣ ਨੂੰ। ਆਪਾਂ ਰਣਜੀਤ ਨੂੰ ਦੇਖਦੇ ਬਹੁਤ ਸਾਰੇ ਮੋਟਰਸਾਈਕਲ ਲੱਗੇ ਨੇ ਜੀ ਇਹਦੇ ਵਿੱਚ।
ਨਹੀਂ, ਨੈਚੁਰਲੀ ਜੇ ਪੁਲਿਸ ਦਾ ਸਾਡਾ ਸਾਰਾ ਇਹ ਚੀਜ਼ ਫਾਸਟ ਟਰੈਕ ਹੋਏਗੀ, ਸਭ ਕੁਝ ਹੋਏਗਾ, ਤਾਂ it will help police department as well ਤੇ ਪਬਲਿਕ ਸਰਵਿਸ।
ਜਿਹੜੇ ਗੈਂਗਸਟਰਾਂ ਦੇ ਜਿਹੜੇ ਵਹੀਕਲ ਨੇ ਜਾਂ ਐਨਡੀਪੀਐਸ ਐਕਟ ਦੇ ਹੈਗੇ ਨੇ, ਉਹਨਾਂ ਦਾ ਕੋਈ ਇਹਦੇ ਨਾਲ ਹੀ ਨਿਪਟਾਰਾ ਹੋਏਗਾ ਕਿ ਜਾਂ ਉਹਨਾਂ ਦੇ ਰੱਖੇ ਜਾਣ?
ਉਹ 68F ਦੀ ਪ੍ਰੋਵੀਜ਼ਨਸ ਹੈ ਜਿਹੜੀ ਐਨਡੀਪੀਐਸ ਦੇ ਰਿਗਾਰਡਿੰਗ ਹੈਗੀ ਜਾਂ ਜਿਹੜੇ ਵੀ ਹੋਰ ਸਪੈਸ਼ਲ ਐਕਟਸ ਦੇ ਰਿਗਾਰਡਿੰਗ ਹੈ, ਉਹਨਾਂ ਦੇ ਅਕੋਰਡਿੰਗ ਇਹਨਾਂ ਦੀ auction and everything, attachment of property, freezing, ਜਿਹੜੇ ਅੱਗੇ ਆਰਡਰਸ ਉਹ ਚੱਲਦੇ ਰਹਿੰਦੇ ਨੇ।
ਠੀਕ ਹੈ, thank you.